ਗੜ੍ਹਸ਼ੰਕਰ ਦੇ ਪਿੰਡ ਪੈਂਸਰਾ ਦੇ ਨੌਜਵਾਨ ਨੂੰ ਟਰੈਵਲ ਏਜੇਂਟ ਨੇ ਨੌਰਵੇ ਵਰਕ ਪਰਮਿਟ ਭੇਜਣ ਦੇ ਉੱਤੇ ਨਾਂ ਤੇ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਸੋਢੀ ਰਾਮ ਪੁੱਤਰ ਬਚਨਾ ਰਾਮ ਪਿੰਡ ਪੈਂਸਰਾ ਨੇ ਦੱਸਿਆ ਕਿ ਉਹਨਾਂ ਦੇ ਆਪਣੇ ਬੇਟੇ ਸੰਦੀਪ ਨੂੰ ਬਾਹਰ ਭੇਜਣ ਦੇ ਲਈ ਟਰੈਵਲ ਏਜੇਂਟ ਜਗਪਾਲ ਸਿੰਘ ਵਜ਼ੀਰਪੁਰ ਤਹਿਸੀਲ ਧੂਰੀ ਜ਼ਿਲ੍ਹਾ ਸੰਗਰੂਰ ਦੇ ਨਾਲ ਨੌਂ ਲੱਖ ਰੁਪਏ ਦੇ ਵਿੱਚ ਨੌਰਵੇ ਭੇਜਣ ਦੀ ਗੱਲ ਤੈਅ ਹੋਈ ਸੀ। ਸੋਢੀ ਰਾਮ ਸਿੰਘ ਨੇ ਦੱਸਿਆ ਕਿ ਏਜੰਟ ਦੇ ਪਾਸਪੋਰਟ ਅਤੇ ਵੱਖ-ਵੱਖ ਤਰੀਕੇ ਦੇ ਨਾਲ ਵਿੱਚ ਸਾਢੇ ਸੱਤ ਲੱਖ ਰੁਪਏ ਆਪਣੇ ਖਾਤੇ ਦੇ ਵਿੱਚ ਜਮ੍ਹਾਂ ਕਰਵਾ ਲਏ ਸਨ। ਸੋਢੀ ਰਾਮ ਸਿੰਘ ਨੇ ਦੱਸਿਆ ਕਿ ਏਜੰਟ ਵੱਲੋਂ ਇੱਕ ਨੌਰਵੇ ਦਾ ਜਾਅਲੀ ਵੀਜ਼ਾ ਭੇਜ ਦਿੱਤਾ ਅਤੇ ਪਾਸਪੋਰਟ ਵੀ ਆਪਣੇ ਕੋਲ ਰੱਖ ਲਿਆ। ਉਹਨਾਂ ਨੇ ਦੱਸਿਆ ਕਿ ਜਦੋਂ ਏਜੰਟ ਨੂੰ ਜਾਅਲੀ ਪਾਸਪੋਰਟ ਬਾਰੇ ਪੁੱਛਿਆ ਤਾਂ ਉਹਨਾਂ ਦੇ ਨਾਲ ਲੜਾਈ ਝਗੜਾ ਕਰਨ ਲੱਗ ਪਿਆ ਅਤੇ ਉਹਨਾਂ ਨੇ ਇੱਕ ਨੋਟਿਸ ਵੀ ਜਾਰੀ ਕੀਤਾ ਹੈ। ਅਤੇ ਸੋਢੀ ਰਾਮ ਸਿੰਘ ਨੇ ਦੱਸਿਆ ਕਿ ਇਸ ਦੀ ਸ਼ਿਕਾਇਤ ਐਸਐਸਪੀ ਹੁਸ਼ਿਆਰਪੁਰ ਨੂੰ ਦਿੱਤੀ ਸੀ, ਜਿਸ ਦੇ ਮਹਿਲਪੁਰ ਪੁਲਿਸ ਨੇ ਹੁਣ ਇਨਕੁਆਇਰੀ ਕਰਨ ਤੇ ਉਪਰੋਕਤ ਏਜੰਟ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਇਸ ਮੌਕੇ ਤੇ ਥਾਣਾ ਮਹਿਲਪੁਰ ਦੇ ਏਐਸਆਈ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਏਜੰਟ ਦੇ ਖਿਲਾਫ ਸੋਢੀ ਰਾਮ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹੋਰ ਕੀ ਕੁਝ ਕਿਹਾ, ਆਓ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਨਾਂ ਸੋਢੀ ਰਾਮ ਹੈ ਜੀ, ਪਿੰਡ ਪੈਂਸਰਾ, ਡਿਸਟ੍ਰਿਕਟ ਹੁਸ਼ਿਆਰਪੁਰ ਹੈ। ਤਾਂ ਮੈਂ ਜੀ, ਮੇਰਾ ਲੜਕਾ ਬਾਹਰ ਸੀ ਜੀ ਦੁਬਈ ਦੇ ਵਿੱਚ, ਉੱਥੋਂ ਵਾਪਸ ਆਇਆ, ਕੰਮ ਖਤਮ ਹੋ ਗਿਆ ਸੀ। ਇੱਥੇ ਆਣ ਕੇ ਇਸ ਏਜੰਟ ਨਾਲ ਕੰਟੈਕਟ ਕੀਤਾ ਜੀ ਟੈਲੀਫੋਨ ਦੇ ਉੱਤੇ। ਇਸ ਏਜੰਟ ਨੇ ਜੀ ਇਹਨੂੰ ਕਦੇ ਯੂਰਪ ਦੇ ਕਦੇ ਕਿਸੇ ਮੁਲਕ ਦਾ ਨਾਂ ਲੈ ਕੇ ਕਹਿ ਦੇਣਾ, ਕਦੇ ਕਿਸੇ ਮੁਲਕ ਦਾ ਨਾਂ ਲੈ ਕੇ ਕਹਿੰਦੇ, ਫਿਰ ਕਹਿੰਦੇ ਜੀ ਨਾਰਵੇ ਦੀ ਡਿਮਾਂਡ ਹੈ, ਤੁਸੀਂ ਨਾਰਵੇ ਨੂੰ ਜਾਣਾ ਜੀ। ਨਾਰਵੇ ਨੇ ਸਾਢੇ ਸੱਤ ਲੱਖ ਰੁਪਏ ਦੇ ਵਿੱਚ ਸਾਡੇ ਨਾਲ ਕੰਟੈਕਟ ਕਰ ਲਿਆ ਜੀ। ਸਾਢੇ ਸੱਤ ਲੱਖ ਰੁਪਏ ਆਪਣੇ ਅਕਾਊਂਟ 'ਚ ਜੀ ਪਵਾ ਲਿਆ। ਇਹ ਦੋ ਹਜ਼ਾਰ ਤੇਈ ਦੀ ਗੱਲ ਆ ਜੀ, ਸੱਤ ਮਿੰਟ ਵਿੱਚ ਤਾਂ ਆਪਣੇ ਅਕਾਊਂਟ 'ਚ ਪਵਾ ਲਿਆ ਜੀ। ਜਿੱਦਾਂ ਜੇ ਸੱਜਣ ਨੂੰ ਸਾਨੂੰ ਅਕਾਊਂਟ ਨੰਬਰ ਦਿੰਦਾ ਰਿਹਾ, ਉਸੇ ਅਕਾਊਂਟ ਦੇ ਵਿੱਚ ਨੰਬਰ ਅਸੀਂ ਪੈਸੇ ਪਾ ਦਿੰਦੇ ਰਹੇ ਜੀ। ਮੁੜ ਕੇ ਜੀ ਜਦ ਦੇਖਿਆ ਫਿਰ ਇਹ ਦਿੱਲੀ ਲੈ ਗਏ ਜੀ ਐਮਬੈਸੀ, ਨੌਰਵੇ ਦੀ ਐਮਬੈਸੀ ਨੂੰ, ਵੀਜ਼ੇ ਵੀ ਡੁਪਲੀਕੇਟ ਸ਼ੋਅ ਕਰਤੇ ਮੋਬਾਈਲਾਂ ਦੇ ਉੱਤੇ। ਉੱਥੇ ਗਏ ਤਾਂ ਉੱਥੇ ਮੋਬਾਈਲ ਵੀ ਆਪਣੇ ਇਹ ਇਹਦੇ ਪਾਸਪੋਰਟ ਵੀ ਰੱਖ ਲਿਆ, ਦਸ ਦਸ ਹਜ਼ਾਰ ਰੁਪਈਆ ਵੀ ਨਹੀਂ ਜਮ੍ਹਾਂ ਕਰਾਤਾ ਜੀ। ਉਹ ਦਸ ਹਜ਼ਾਰ ਵੀ ਗਿਆ, ਪਾਸਪੋਰਟ ਵੀ ਉੱਥੇ ਜ਼ਬਤ ਕਰ ਲਿਆ ਉਹਨੇ। ਫਿਰ ਅਸੀਂ ਇਨਕੁਆਰੀਆਂ ਪਾ ਪਾ ਕੇ ਮਹੀਨੇ ਡੇਢ ਮਹੀਨੇ ਬਾਅਦ ਜੀ ਪਾਸਪੋਰਟ ਕਢਾਏ ਉੱਥੋਂ। ਤਾਂ ਫਿਰ ਮੁੜ ਕੇ ਜੀ ਇਹ ਸਾਨੂੰ ਕੋਈ ਲੜ ਪੱਤਣ ਅਸੀਂ ਫੜਾਉਂਦਾ, ਲਾਰੇ ਲਾਈ ਜਾਣੇ, ਮੈਂ ਥੋੜ੍ਹੀ ਪੰਜੀ ਪੰਜੀ ਦਊਂਗਾ, ਟਾਈਮ ਨਿਕਲ। ਮੁੰਡਾ ਵੀ ਹਾਰ ਕੇ ਜੀ ਉੱਧਰੋਂ ਸਾਡੇ ਜਿਹੜੇ ਪੈਸੇ ਬੈਂਕਾਂ 'ਚੋਂ ਚੱਕੇ ਸੀ ਉਹ ਲੱਗ ਪਏ ਸਾਡੇ ਮਗਰ ਘੁੰਮਣ, ਸਾਨੂੰ ਪੈਸੇ ਵਿਆਜ ਵੀ ਦੇ ਦਿਓ, ਵਿਆਜ ਦਿਓ। ਹਾਰ ਕੇ ਜੀ ਮੁੜ ਕੇ ਫਿਰ ਇਹ ਅਸੀਂ ਐਸ ਐਸ ਪੀ ਦੇ ਦਰਖਾਸਤ ਦਿੱਤੀ ਆ ਜਨਵਰੀ ਮਹੀਨੇ 'ਚ। ਐਸ ਐਸ ਪੀ ਸਾਹਿਬ ਨੇ ਗੜ੍ਹਸ਼ੰਕਰ ਡੀ ਐਸ ਪੀ ਨੇ ਉਹਨਾਂ ਨੂੰ ਮਾਰਕ ਕਰ ਦਿੱਤੀ। ਇੱਥੋਂ ਇਹਨੇ ਉਹਨਾਂ ਨੂੰ ਫੋਨ ਕਰਦੇ ਰਹੇ ਜੀ, ਉਹ ਏਜੰਟ ਨੇ ਜੀ ਕੋਈ ਲੜ ਪੱਤਣੇ ਇੱਥੇ ਆ ਕੇ ਸਾਡੀ ਗੱਲ ਕੋਈ ਨਹੀਂ ਸੁਣੀ। ਫਿਰ ਹਾਰ ਕੇ ਜੀ ਉਹ ਡੀ ਐਸ ਪੀ ਸਾਹਿਬ ਨੇ ਕਹਿ ਦਿੱਤਾ ਵੀ ਚਲੋ ਇਹ ਬਿਆਨ ਦਿਓ, ਇਹ ਪਰਚਾ ਕੱਟੋ। ਫਿਰ ਇੱਥੋਂ ਸਾਡੇ ਮੇਰੇ ਬਿਆਨ ਲੈ ਕੇ ਜੀ ਪਰਚਾ ਕੱਟ ਕੇ ਤਾਂ ਫਿਰ ਐਸ ਐਸ ਪੀ ਕੋਲ ਚਲੇ ਗਏ ਹੁਸ਼ਿਆਰਪੁਰ ਜੀ, ਉਹਦੀ ਸਾਰੀ ਕਾਰਵਾਈ ਕਰਕੇ ਉਹਨੂੰ ਫਿਰ ਇਹਦੇ 'ਤੇ ਪਰਚਾ ਕੀਤਾ ਜੀ।
ਏਜੰਟ ਕਿੱਥੇ ਦਾ ਸੀ ਜੀ?
ਏਜੰਟ ਸੀਗਾ ਜੀ ਵਜੀਦਪੁਰ, ਵਜੀਦਪੁਰ ਵਧਾਈ।
ਸੰਗਰੂਰ ਜ਼ਿਲ੍ਹੇ 'ਚੋਂ ਆ। ਤਾਂ ਇਹਨਾਂ ਨੂੰ ਆਹ ਧੂਰੀ ਵੀ ਪੈਂਦੀ, ਤਹਿਸੀਲ ਪੈਂਦੀ ਹੈ ਜੀ।
ਕੀ ਨਾਂ ਸੀ ਇਹਨਾਂ ਦਾ?
ਨਾਮ?
ਗੁਰ- ਗੁਰਪਾਲ ਅ, ਅ, ਜਗਪਾਲ ਸਿੰਘ, ਜਗਪਾਲ ਸਿੰਘ ਸਾਨੂੰ ਮਲਕੀਤ ਸਿੰਘ।
ਕੀ ਚਾਹੁੰਦੇ ਤੁਸੀਂ?
ਸਾਨੂੰ ਜੀ ਸਾਡੇ ਪੈਸੇ ਦਿੱਤੇ ਜਾਣ ਵਾਪਸ, ਪੈਸੇ ਸਾਨੂੰ ਮੋੜ ਦੇਣ। ਹੋਰ ਅਸੀਂ ਤਾਂ ਕੀ ਇਹਨਾਂ ਦੇ ਉੱਤੇ ਕੀ ਕਰਨਾ ਜੀ? ਅਸੀਂ ਗਰੀਬ ਬੰਦੇ ਆ, ਸਾਨੂੰ ਤਾਂ ਸਾਡੀ ਵਿਆਜ ਦੇਈ ਜਾਂਦੇ, ਅਸੀਂ ਤਾਂ ਬਹੁਤ ਮੁਸ਼ਕਲ ਹੋ ਗਿਆ ਸਾਡੇ ਤੋਂ।
ਪੈਸੇ ਚੱਕ
ਜ਼ਮੀਨ ਤੇ ਲਿਮਟ ਪਾ ਕੇ ਪੈਸੇ ਚੱਕੇ ਹੋ ਜੀ, ਉਹ ਲਿਮਟ ਵਾਲੇ ਸਾਨੂੰ ਜੀ ਵਿਆਜ ਪਾਈ ਜਾਂਦੇ ਉੱਪਰ ਤੋਂ।
ਅਹ ਸੋਢੀ ਰਾਮ ਸਾਨੂੰ ਬਚਨਾ ਰਾਮ, ਪਿੰਡ ਪੈਂਸਰਾ। ਇਹਨਾਂ ਨੇ ਇੱਕ ਦਰਖਾਸਤ ਦਿੱਤੀ ਸੀ, ਏਜੰਟ ਜਸਪਾਲ ਸਿੰਘ ਪੁੱਤਰ ਮਲਕੀਤ ਸਿੰਘ, ਇਹ ਸਾਢੇ ਲੱਖ ਸਾਢੇ ਸੱਤ ਲੱਖ ਦਾ ਇਹਨਾਂ ਦਾ ਇਹ ਲੈਣ ਦੇਣਾ ਤਾਂ ਜਿਹੜਾ ਸਾਡੇ ਕੋਲ ਪਰਚਾ ਦਰਜ ਹੈ ਇੱਕ ਸੌ ਚੌਵੀ ਬਟਾ ਪੱਚੀ, ਇਹ ਚਾਰ ਸੌ ਵੀਹ ਦਾ ਮੁਕ- ਮੁਕੱਦਮਾ ਦਰਜ ਹੋਇਆ।
ਇਹ ਸੰਗਰੂਰ ਦਾ ਏਜੰਟ ਹੈ?
ਹਾਂਜੀ ਹਾਂਜੀ, ਸੰਗਰੂਰ ਦਾ ਜੀ।
ਠੀਕ।